ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਦਾਸ ਬ੍ਰਾਂਡ ਦੇ ਵਿੱਚ ਤੇ ਜੈਵੀਜੇ ਬ੍ਰਾਂਡ ਦੇ ਸੂਟ ਲੈ ਕੇ ਆਏ ਆ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇੱਕ ਇੱਕ ਚਾਰ ਛੇ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਹੈ ਜਿਹੜੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ, ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਜੀ, ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਦਾਸ ਬ੍ਰਾਂਡ ਦਾ ਸੂਟ ਹੈ ਜੀ ਆਪਣਾ ਪਹਿਲਾ ਸੂਟ ਹੈ ਜਿਹੜਾ ਇਹ। ਜਿਵੇਂ ਮੈਂ ਪਹਿਲਾਂ ਦਿਖਾਨੀ ਹੁੰਨੀ ਤੁਹਾਨੂੰ ਜੈਕਵਰਡ ਸਿਲਕ ਦੇ ਵਿੱਚ ਸੂਟ, ਇੱਕ ਬਰੋਕੇਟ ਲੁੱਕ ਦੇ ਵਿੱਚ ਸੂਟ ਹੁੰਨੇ। ਬਲੌਕ ਬਰੋਕੇਟ ਜਿਵੇਂ ਥੋੜਾ ਜਿਹਾ ਹੈਵੀ ਰਹਿੰਦਾ, ਪਰ ਜੈਕਵਰਡ ਸਿਲਕ ਹੈ ਜਿਹੜੀ, ਇਹ ਲੁੱਕ ਉਹੀ ਹੈ ਪਰ ਹੈ ਥੋੜਾ ਸੌਫਟ ਰਹਿੰਦਾ। ਮੈਚਿੰਗ ਸੂਟ ਰਹੂਗਾ ਕਰੇਪ ਦੀ ਬਾਟਮ ਦੇ ਨਾਲ, ਡਾਰਕ ਬਲੂ ਕਲਰ ਦੇ ਵਿੱਚ ਸੂਟ ਹੈ ਜੀ, ਕਾਲਸ ਤੇ ਬਲੂ ਕਲਰ। ਬਹੁਤ ਸੋਹਣਾ ਜੈਕਵਰਡ ਸਿਲਕ ਦੇ ਵਿੱਚ ਦਾਸ ਬ੍ਰਾਂਡ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਸੂਟ। ਇਹ ਸ਼ਰਟ ਆ ਜਾਣੀ, ਨਾਲ ਮੈਚਿੰਗ ਬਾਟਮ ਰਹੂਗੀ ਕਰੇਪ ਦੀ ਤੇ ਨਾਲ ਸਿਲਕ ਦਾ ਹੀ ਸ਼ਿਮਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੱਚੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਪੰਜ ਪੰਜ ਜ਼ੀਰੋ ਪ੍ਰਾਈਸ ਦੇ ਨਾਲ, ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਅਲੱਗ-ਅਲੱਗ ਕਲਰ ਦਿਖਾਵਾਂਗੇ। ਨੈਕਸਟ ਆ ਗਿਆ ਮਸਟਰਡ ਕਲਰ। ਮਸਟਰਡ ਕਲਰ ਹੈ ਜਿਹੜਾ ਬੇਸ ਹੈ ਸੂਟ ਦਾ, ਮਸਟਰਡ ਹੈ, ਡਾਰਕ ਕਾਲਸ ਤੇ ਮਸਟਰਡ ਕਲਰ ਹੈ ਜੀ।
ਇਹ ਲੁੱਕ ਦੇ ਵਿੱਚ ਆ ਜਾਣਾ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਕਲਰ ਬਹੁਤ ਸੋਹਣਾ ਸੂਟ ਦਾ ਇਹਦਾ ਵੀ, ਹਰ ਇੱਕ ਤਰ੍ਹਾਂ ਦਾ ਕਲਰ ਦੇਖੋ ਸੋਬਰ ਜਿਹਾ, ਤੇ ਨਾਲ ਰਹੂਗੀ ਮੈਚਿੰਗ ਬਾਟਮ। ਮਸਟਰਡ ਵੀ ਨਹੀਂ, ਥੋੜਾ ਬਰਾਊਨ ਜਿਹੇ ਟੋਨ ਤੇ ਹੈ, ਬਹੁਤ ਪਿਆਰਾ ਜਿਹਾ ਰੰਗ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, ਢਾਈ ਮੀਟਰ ਦੀ ਉਹ ਬਾਟਮ ਦੀ, ਤੇ ਪੂਰੇ ਢਾਈ ਮੀਟਰ ਦਾ ਹੀ ਦੁਪੱਟਾ ਰਹੂਗਾ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੁਪੱਟੇ ਤੇ ਕੁਝ ਗੋਲਡਨ ਕਲਰ ਦੀ ਫਿਨਿਸ਼ਿੰਗ ਕਰਾਵਾਂਗੇ, ਬਹੁਤ ਸੋਹਣਾ ਪਾਰਟੀ ਵੇਅਰ ਲੁੱਕ ਦੇ ਵਿੱਚ ਸੂਟ ਰੈਡੀ ਹੋਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸੂਟ। ਨੈਕਸਟ ਸੂਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਸੇਮ ਦੇ ਵਿੱਚ ਹੈ, ਫਰੋਜ਼ੀ ਕਲਰ ਹੈ, ਵਿਦ ਦੁਪੱਟਾ ਸੂਟ ਹੈ ਜੀ। ਪਹਿਲਾਂ ਜਿੰਨੇ ਆਪਾਂ ਸੂਟ ਪਹਿਲਾਂ ਦਿਖਾਏ ਆ, ਜਿੰਨੀ ਵਾਰੀ ਵੀਡੀਓ ਲੈ ਕੇ ਆਏ ਆ ਆਪਾਂ, ਵਿਦਆਊਟ ਦੁਪੱਟਾ ਸੂਟ ਹੁੰਦੇ ਸੀਗੇ, ਤੇ ਫਸਟ ਟਾਈਮ ਆਏ ਆ ਜੀ ਵਿਦ ਦੁਪੱਟਾ। ਇਹ ਲੁੱਕ ਦੇ ਵਿੱਚ ਆ ਜਾਣੀ ਹੈ ਸ਼ਰਟ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਤੇ ਨਾਲ ਰਹੂਗੀ ਫਰੋਜ਼ੀ, ਪ੍ਰੋਪਰ ਫਰੋਜ਼ੀ ਕਲਰ ਹੈ। ਦੇਖੋ ਜਿਹੜਾ ਸੋਹਣਾ ਜਿਹਾ ਫਰੋਜ਼ੀ ਰੰਗ ਹੁੰਦਾ, ਉਸ ਰੰਗ ਦੇ ਵਿੱਚ ਹੈਗੀ ਹੈ ਇਸ ਦੀ ਬਾਟਮ, ਤੇ ਨਾਲ ਰਹੂਗਾ ਦੁਪੱਟਾ ਪੂਰੇ ਢਾਈ ਮੀਟਰ ਦਾ। ਇਹ ਲੁੱਕ ਆ ਜਾਣੀ। ਇਹ ਸੂਟ ਦੇਖੋ ਬਹੁਤ ਸੋਹਣਾ ਲੱਗ ਰਿਹਾ ਇਹ ਵਾਲਾ ਸੂਟ, ਜਦੋਂ ਸਟਿਚ ਹੋਣਾ ਅਲੱਗ ਜਿਹੀ ਲੁੱਕ ਆਣੀ ਹੈ ਵਾਲੇ ਸੂਟ ਦੀ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ। ਪੱਚੀ ਸੌ ਪੰਜਾਹ ਪ੍ਰਾਈਸ ਹੈ। ਨੈਕਸਟ ਆ ਗਿਆ ਗਾਜਰੀ ਰੰਗ। ਇੱਥੇ ਤੋਂ ਵੀ ਤੁਸੀਂ ਥੋੜੀ ਜੱਜਮੈਂਟ ਕਰ ਸਕਦੇ ਹੋ ਸੂਟ ਦੀ, ਪੂਰਾ ਖੋਲ ਕੇ ਮੈਂ ਦਿਖਾਈ ਦੇਣਾ ਸੂਟ। ਸੋਹਣਾ ਜਿਹਾ ਗਾਜਰੀ ਰੰਗ ਹੈ ਸੂਟ ਦਾ। ਇਹ ਪ੍ਰਿੰਟ ਆ ਗਿਆ ਸ਼ਰਟ ਦਾ, ਤੇ ਨਾਲ ਰਹੂਗੀ ਮੈਚਿੰਗ ਬਾਟਮ ਗਾਜਰੀ ਕਲਰ ਦੇ ਵਿੱਚ। ਇੱਥੇ ਤੋਂ ਦੇਖ ਸਕਦੇ ਹੋ ਤੁਸੀਂ ਲੁੱਕ। ਹਲਕਾ ਜਿਹਾ ਕਰੇਪ ਕਰਕੇ ਥੋੜਾ ਸਲਿੱਪਰੀ ਹੋ ਜਾਂਦਾ ਕਾਊਂਟਰ ਦੇ ਉੱਪਰ, ਕਿ ਕਾਊਂਟਰ ਥੋੜਾ ਦੂਜਾ ਹੋਇਆ। ਤੇ ਨਾਲ ਰਹਿਣਾ ਪੂਰੇ ਢਾਈ ਮੀਟਰ ਦਾ ਦੁਪੱਟਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਪੰਜ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ। ਇਹ ਥੋੜੇ ਜਿਹੇ ਜਿਵੇਂ ਜਿਨ੍ਹਾਂ ਨੂੰ ਥੋੜੀ ਏਜ ਤੁਹਾਡੀ ਜ਼ਿਆਦਾ ਹੈ, ਬੜਾ ਸੋਹਣਾ ਸੁਰਮੇ ਰੰਗਾ ਜਿਹਾ ਰੰਗ ਹੈ ਗ੍ਰੇ ਕਲਰ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦੀ ਬਾਟਮ ਦਾ ਰੰਗ ਦੇਖ ਸਕਦੇ ਹੋ, ਜਿਵੇਂ ਮੰਮੀਆਂ ਦੇ ਪਾਉਣ ਵਾਲਾ ਸੂਟ ਕਹਿ ਸਕਦੇ ਹਾਂ ਆਪਾਂ। ਇਹ ਦੇਖੋ ਬਹੁਤ ਪਿਆਰਾ ਸੂਟ ਹੈ, ਪ੍ਰਿੰਟ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਦੀ, ਤੇ ਨਾਲ ਰਹੂਗੀ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਕਰੇਪ ਦੀ ਬਾਟਮ।
ਬਹੁਤ ਸੋਹਣਾ ਜਿਹਾ ਰੰਗ ਹੈ। ਜਦੋਂ ਇਹ ਸੂਟ ਸਟਿਚ ਹੋਣਾ, ਬੜਾ ਪਿਆਰਾ ਸਰਦਾਰੀ ਸੂਟ ਬਣਨਾ। ਤੇ ਨਾਲ ਰਹੂਗਾ ਦੁਪੱਟਾ ਪੂਰੇ ਢਾਈ ਮੀਟਰ ਦਾ। ਇਹ ਲੁੱਕ ਦੇ ਵਿੱਚ ਆ ਜਾਣਾ ਗ੍ਰੇ ਕਲਰ ਦੇ ਵਿੱਚ, ਪੱਚੀ ਸੌ ਪੰਜਾਹ ਪ੍ਰਾਈਸ ਹੈ। ਤੇ ਨੈਕਸਟ ਆ ਗਿਆ, ਇਹ ਵੀ ਬੜਾ ਸੋਹਣਾ ਸਰਦਾਰੀ ਉਹ ਹੈ ਸੂਟ ਹੈ ਜੀ, ਥੋੜਾ ਪਿਸਤਾ ਗ੍ਰੀਨ ਕਲਰ ਹੈ ਸੂਟ ਦਾ ਤੇ ਪ੍ਰਿੰਟਿੰਗ ਇਹਦੀ ਵੀ ਬੜੀ ਪਿਆਰੀ ਹੈ। ਇਹ ਥੋੜੇ ਜਿਹੇ ਜਿਨ੍ਹਾਂ ਦੀ ਏਜ ਪੰਜਾਹ ਪਲੱਸ ਹੈ, ਉਹਨਾਂ ਦੇ ਲਈ ਬੜੇ ਸੋਹਣੇ ਸੂਟ ਹੈ। ਤੁਸੀਂ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਦੇ ਸਕਦੇ ਹੋ ਤੇ ਆਪਣੇ ਚੁਆਇਸ ਦੇ ਅਕੋਰਡਿੰਗ। ਇਹ ਲੁੱਕ ਆ ਜਾਣੀ ਇਹਦੀ, ਪ੍ਰਿੰਟਿੰਗ ਵੀ ਬੜੀ ਪਿਆਰੀ ਹੈ। ਕਲਰ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਜਿਹੜਾ ਬੈਂਗਣੀ ਜਿਹਾ ਰੰਗ ਹੈ। ਇਸ ਕਲਰ ਦੀ ਤੁਸੀਂ ਪਾਈਪਿੰਗ ਵਗੈਰਾ, ਲੇਸ ਦੀ ਡਿਜ਼ਾਈਨਿੰਗ ਦੇ ਸਕਦੇ ਹੋ। ਪਿਸਤਾ ਨਹੀਂ, ਥੋੜਾ ਗੋਲਡਨ ਕਲਰ ਦੇ ਵਿੱਚ ਹੀ ਹੈ, ਗੋਲਡਨ ਪਿਸਤਾ ਜਿਹਾ ਕਲਰ ਹੈ। ਬੇਸ ਹੈ ਜਿਹੜਾ ਸੂਟ ਦਾ, ਉਹ ਵੀ ਇਸੇ ਕਲਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ, ਤੇ ਨਾਲ ਰਹਿਣਾ ਦੁਪੱਟਾ ਬਹੁਤ ਪਿਆਰਾ, ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ, ਪੂਰੇ ਖੁੱਲੇ ਦੁਪੱਟੇ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ ਰਹਿਣਾ ਸੂਟ। ਤੇ ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਰਸਟ ਜੇ ਕਲਰ ਦੇ ਵਿੱਚ ਹੈ, ਤਾਂਬੇ ਰੰਗਾ ਰੰਗ ਹੈ। ਇੱਥੇ ਤੋਂ ਵੀ ਤੁਸੀਂ ਦੇਖ ਸਕਦੇ ਹੋ, ਪਿਆਰੀ ਲੁੱਕ ਹੈ ਸੂਟ ਦੀ। ਕਰੇਪ ਦੀ ਬਾਟਮ ਨਾਲ ਜੈਕਵਰਡ ਸਿਲਕ ਦੇ ਵਿੱਚ ਦਸ ਬ੍ਰਾਂਡ ਦੇ ਸੂਟ ਹੈ ਜੀ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਸ਼ਰਟ ਦਾ ਆ ਗਿਆ ਪ੍ਰਿੰਟ, ਦੇਖੋ ਕਿੰਨਾ ਪਿਆਰਾ, ਤੇ ਨਾਲ ਰਹੂਗੀ ਬੜੀ ਸੋਹਣੀ ਰਸਟ ਤਾਂਬੇ ਰੰਗੀ ਰੰਗ ਦੀ ਬਾਟਮ। ਬਹੁਤ ਪਿਆਰਾ ਸੂਟ ਹੈ ਤੇ ਨਾਲ ਰਹੂਗੀ ਬਹੁਤ ਪਿਆਰਾ ਸ਼ਿਮਰ ਦੇ ਵਿੱਚ ਦੁਪੱਟਾ। ਇਹ ਲੁੱਕ ਆ ਗਈ ਇਹਦੇ, ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ ਤੇ ਸੂਟ ਦਾ ਕਲਰ ਬੜਾ ਸੋਹਣਾ ਇਹਦਾ ਵੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੱਚੀ ਸੌ ਪੰਜਾਹ ਪ੍ਰਾਈਸ ਹੈ ਜੀ, ਦੋ ਪੰਜ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਹੈ, ਅਲੱਗ ਜਿਹਾ ਦੇਖੋ, ਬਹੁਤ ਸੋਹਣਾ ਦਬਮਾ ਜਿਹਾ ਫਰੋਜ਼ੀ ਰੰਗ ਹੁੰਦਾ ਜਿਹੜਾ, ਉਹ ਵਾਲਾ ਰੰਗ ਹੈ। ਪ੍ਰਿੰਟ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ, ਪਿਆਰੀ ਲੁੱਕ ਦੇ ਵਿੱਚ। ਕਰੇਪ ਦੀ ਬਾਟਮ, ਦਸ ਬ੍ਰਾਂਡ ਦਾ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਥੋੜਾ ਗ੍ਰੀਨ ਗ੍ਰੀਨ ਫਰੋਜ਼ੀ ਜਿਹਾ ਰੰਗ ਹੁੰਦਾ, ਉਹ ਵਾਲਾ ਕਲਰ ਹੈ। ਇਹ ਆ ਗਈ ਬਾਟਮ, ਕਰੇਪ ਦੀ ਬਾਟਮ ਹੈ, ਬੜਾ ਪਿਆਰਾ ਸਰਦਾਰੀ ਰੰਗ ਹੈ ਤੇ ਨਾਲ ਰਹੂਗੀ ਸ਼ਿਮਰ ਦੇ ਵਿੱਚ ਬਹੁਤ ਸੋਹਣਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਸ਼ਿਮਰ ਦਾ। ਇਹ ਲੁੱਕ ਦੇ ਵਿੱਚ ਆ ਸੋਹਣਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ। ਢਾਈ ਮੀਟਰ ਦੀ ਉਹ ਸ਼ਰਟ ਦੀ ਕੱਟ ਹੈ ਤੇ ਪੂਰੇ ਢਾਈ ਮੀਟਰ ਦੀ ਉਹ ਬਾਟਮ ਦੀ ਕੱਟ ਹੈ ਜੀ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਪਿਆਰਾ ਕਲਰ, ਬਾਟਮ ਦਾ ਕਲਰ ਹੈ। ਇਹ ਆ ਗਈ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਆ ਗਈ ਬਾਟਮ ਤੇ ਨਾਲ ਹੈ ਸ਼ਿਮਰ ਦਾ ਇਹ ਦੁਪੱਟਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਲੁੱਕ ਦੇ ਵਿੱਚ ਆ ਜਾਣਾ। ਪੱਚੀ ਸੌ ਪੰਜਾਹ ਪ੍ਰਾਈਸ ਹੈ ਜੀ। ਮੈਂ ਤੁਹਾਨੂੰ ਜੈਕਵਾਰਡ ਸਿਲਕ ਦੇ ਵਿੱਚ ਮੈਚਿੰਗ ਸੂਟ ਦਿਖਾਇਆ ਦਾਸ ਬ੍ਰਾਂਡ ਦੇ। ਤੇ ਨੈਕਸਟ ਆਪਾਂ ਜੈਵੀਜੇ ਬ੍ਰਾਂਡ ਦਾ ਪਿਓਰ ਮਸਲੀਨ ਦਾ ਸੂਟ ਹੈ, ਬੜੇ ਸੋਹਣੇ ਗੋਲਡਨ ਵਰਕ ਦੇ ਨਾਲ ਜੈਵੀਜੇ ਬ੍ਰਾਂਡ ਦਾ ਸੂਟ ਹੈ ਜੀ, ਮੈਰੂਨ ਕਲਰ ਦੇ ਵਿੱਚ। ਇੱਥੇ ਤੋਂ ਵੀ ਸੂਟ ਦਾ ਪ੍ਰੋਪਰ ਕਲਰ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਹਲਕੇ ਫੁਲਕੇ ਫੰਕਸ਼ਨ ਤੇ ਵੀ ਇਹ ਵੀਅਰ ਕਰ ਸਕਦੇ ਹਾਂ ਜੀ ਆਪਾਂ ਸੂਟ। ਇਹ ਲੁੱਕ ਆ ਜਾਣੀ, ਗੋਲਡਨ ਬੂਟੀ, ਨੈਕ ਤੇ ਬੜਾ ਸੋਹਣਾ ਵਰਕ ਹੈ, ਵਿੱਚ ਸਾਰਾ ਇਹ ਗੋਲਡਨ ਵਰਕ ਕੀਤਾ ਹੋਇਆ ਤੇ ਘੇਰੇ ਤੇ ਵੀ ਵਰਕ ਹੈ। ਇਹ ਲੁੱਕ ਆ ਜਾਣੀ ਜੈਵੀਜੇ ਬ੍ਰਾਂਡ ਦਾ ਸੂਟ ਪਿਓਰ ਮਸਲੀਨ ਦੇ ਵਿੱਚ। ਇਹ ਬਾਜੂ ਤੇ ਵਰਕ ਆ ਜਾਣਾ ਜਿਹੜਾ ਸਾਈਡ ਤੇ ਦਿੱਤਾ ਹੋਇਆ, ਤੇ ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ ਬਹੁਤ ਪਿਆਰੇ ਵਰਕ ਦੇ ਨਾਲ, ਤੇ ਨਾਲ ਰਹਿਣਾ ਦੁਪੱਟਾ ਪਿਓਰ ਮਸਲੀਨ ਦੇ ਵਿੱਚ ਮਲਟੀ ਕਲਰ ਦੇ ਵਿੱਚ ਪ੍ਰੋਪਰ ਗੋਲਡਨ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਦੇਖੋ ਸੂਟ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੈਗਾ ਆਪਣੇ ਕੋਲ ਨੈਕਸਟ ਬਲੈਕ ਕਲਰ, ਸੇਮ ਦੇ ਵਿੱਚ ਹੈ, ਥੋੜਾ ਜਿਹਾ ਡਿਜ਼ਾਈਨਿੰਗ 'ਚ ਫਰਕ ਰਹੂਗਾ ਸੂਟ ਦੇ। ਪਿਓਰ ਮਸਲੀਨ ਦੇ ਵਿੱਚ ਸੂਟ ਹੈ ਜੈਵੀਜੇ ਬ੍ਰਾਂਡ ਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਨੈਕ ਤੇ ਵਰਕ ਹੈ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ ਤੇ ਘੇਰੇ ਤੇ ਵਰਕ ਹੈ, ਤੇ ਨਾਲ ਬਾਜੂ ਤੇ ਵਰਕ ਰਹਿਣਾ, ਬਾਟਮ ਤੇ ਵੀ ਵਰਕ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬਰਾਊਨ ਕਲਰ, ਕਾਫੀ ਜਿਹੇ ਰੰਗ ਦੇ ਵਿੱਚ ਹੈ, ਕਾਫੀ ਤੋਂ ਥੋੜਾ ਜਿਹਾ ਲਾਈਟ ਹੈ, ਬਰਾਊਨ ਕਲਰ ਹੈ। ਜੈਵੀਜੇ ਬ੍ਰਾਂਡ ਦਾ ਸੂਟ ਪਿਓਰ ਮਸਲੀਨ ਦੇ ਵਿੱਚ, ਬਹੁਤ ਪਿਆਰਾ ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ।
ਘੇਰੇ ਤੇ ਵਰਕ ਆ ਜਾਣਾ ਬੜਾ ਪਿਆਰਾ, ਇਹ ਬਾਜੂ ਤੇ ਵਰਕ ਆ ਜਾਣਾ ਸਾਈਡ ਤੇ, ਤੇ ਪਿਓਰ ਮਸਲੀਨ ਦੀ ਉਹ ਬਾਟਮ ਹੈ, ਬਾਟਮ ਤੇ ਵੀ ਵਰਕ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਹੈ। ਛੱਬੀ ਸੌ ਪ੍ਰਾਈਸ ਹੈ। ਤਿੰਨ ਸੂਟ ਮੈਂ ਜੈਵੀਜੇ ਬ੍ਰਾਂਡ 'ਚ ਤੁਹਾਨੂੰ ਦਿਖਾਏ ਪਿਓਰ ਮਸਲੀਨ ਦੇ ਤੇ ਦੋ ਸੂਟ ਮੈਂ ਤੁਹਾਨੂੰ ਬਰੋਸ਼ੇ ਦੇ ਵਿੱਚ ਦਿਖਾਣੇ ਆ ਕਰੇਪ ਦੀ ਬਾਟਮ ਦੇ ਨਾਲ। ਇਹ ਆ ਗਈ ਸ਼ਰਟ, ਇਹ ਸ਼ਰਟ ਆ ਗਈ ਤੇ ਨਾਲ ਰਹੂਗੀ ਫਰੋਜ਼ੀ ਰੰਗ ਦੀ ਬਾਟਮ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਿਦਆਊਟ ਦੁਪੱਟਾ ਸੂਟ ਤੁਸੀਂ ਲੈ ਸਕਦੇ ਹੋ ਬਰੋਸ਼ੇ ਦੇ ਵਿੱਚ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਕਲਰ ਹੋਰ ਹੈ, ਗਾਜਰੀ ਕਲਰ ਹੈ। ਇਹ ਸ਼ਰਟ ਆ ਗਈ ਵਿਦਆਊਟ ਦੁਪੱਟਾ, ਬਰੋਸ਼ੇ ਦੀ ਸ਼ਰਟ ਨਾਲ ਵਿਦਆਊਟ ਦੁਪੱਟਾ ਸੂਟ ਹੈ। ਇਹ ਆ ਗਈ ਸ਼ਰਟ ਤੇ ਨਾਲ ਰਹੂਗੀ ਮੈਚਿੰਗ ਬਾਟਮ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਦੋ ਸੂਟ ਬਰੋਸ਼ੇ ਦੇ ਦਿਖਾਏ ਆ ਪੱਚੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.